ਥੱਲੇ ਹੁੱਕ ਕਰਨ ਦੀ ਲੋੜ ਨਹੀਂ, ਪੀਟੀਓ ਪਾਉਣਾ ਤੇ ਹੁੱਕ ਕੱਢਣ ਦੀ ਲੋੜ ਨਹੀਂ ਕੁਛ ਮਾਰ।
ਕਮਾਲ ਦੀ ਗੱਲ ਹੈ। ਹੂੰ ਜਿਵੇਂ ਆਪਣੇ ਹੁਣ ਜਿਵੇਂ ਉਹ ਬਈ ਜਿਹੜੇ ਆਪਣੇ ਬੜੇ ਟਰੈਕਟਰ ਆਉਂਦੇ ਉਹਨਾਂ ਦੇ ਹੁੱਕ ਲਾ ਕੇ ਰੱਖਣੀ ਪੈਂਦੀ ਆ, ਚਾਹੇ ਤੂੜੀ ਵਾਲੀ।
ਹਾਂ ਜੀ, ਹੁੱਕ ਲਾ ਕੇ ਰੱਖਣੀ ਪੈਂਦੀ ਆ ਬਾਈ, ਇਹਨੂੰ ਤੁਹਾਨੂੰ ਹੁੱਕ ਲਾਉਣ ਦੀ ਲੋੜ ਨਹੀਂ। ਪੀਟੀਓ ਚਲਾਉਣੀ ਆ, ਜਿਵੇਂ ਡਬਲ ਕਲੱਚ ਆ ਬਾਈ, ਨੀਰਾ ਨੂਰਾ ਬੀਜਣਾ, ਚੱਲ ਛੋਟੇ ਕੰਮਾਂ ਨੂੰ ਕੰਮ ਲੈ ਲੈਂਦਾ ਬੰਦਾ।
ਹੂੰ ਹਾਂਜੀ, ਓਕੇ ਓਕੇ।
ਹਾਂ, ਜਿਵੇਂ ਮਰਜ਼ੀ ਲੈ ਸਕਦੇ ਹੋ।
ਉੱਨੀ ਸੌ ਸੱਤਰ ਮਾਡਲ ਬਾਈ ਹੈ।
ਹਾਂ ਜੀ, ਉੱਨੀ ਸੌ ਸੱਤਰ ਮਾਡਲ ਆ ਬਾਈ।
ਉਹ ਪੰਜਾਬ ਦੇ ਵਿੱਚ ਤਾਂ ਲਾਂਚ ਹੋਇਆ ਹੋਣਾ ਟਰੈਕਟਰ ਇਹ।
ਨਾ ਲਾਂਚ ਨਹੀਂ ਹੋਇਆ ਪਹਿਲਾਂ, ਆਪਣੇ ਪੰਜਾਬ ਚ ਉਦਾਂ ਆਏ ਆ।
ਲਓ ਵੀ ਮਿੱਤਰੋ, ਟਰੈਕਟਰ ਜਾ ਰਿਹਾ ਆਪਣੇ ਅੱਗੇ। ਦੇਖਣ ਨੂੰ ਤਾਂ ਮੈਸੀ ਲੱਗਦਾ, ਪਰ ਪਹਿਲਾਂ ਕਦੇ ਟਰੈਕਟਰ ਨਹੀਂ ਵੇਖਿਆ ਇਹਦੇ ਨਾਲ ਦਾ। ਤੇ ਦੇਖਦੇ ਆਂ ਵੀ ਇਹ ਕਿਹੜਾ ਟਰੈਕਟਰ ਹੈ, ਕਿੱਥੋਂ ਬਾਈ ਆਇਆ, ਕਿੱਥੇ ਇਹਨੇ ਜਾਣਾ। ਸਪੀਡ ਬਹੁਤ ਆ ਟਰੈਕਟਰ ਦੀ। ਅਸੀਂ ਬਈ ਆਪਾਂ ਕਿੰਨੇ ਦੀ ਸਪੀਡ ਤੇ ਜਾ ਰਹੇ ਹਾਂ?
ਆਪਾਂ ਚਾਲੀ ਤੇ ਜਾ ਰਹੇ
ਚਾਲੀ ਪੰਤਾਲੀ ਦੀ ਸਪੀਡ ਤੇ ਸੱਜਣੋ ਅਸੀਂ ਜਾ ਰਹੇ ਹਾਂ। ਬਾਈ ਨਾ ਪੂਰਾ ਖਿੱਚੀ ਜਾਂਦਾ ਹੈ ਨਾ, ਜਿਵੇਂ ਕੋਈ ਕਾਹਲੀ ਹੁੰਦੀ ਆ।
ਹਾਂ।
ਤੇ ਬਾਈ ਨੂੰ ਰੋਕਦੇ ਹਾਂ ਆਪਾਂ ਬਈ, ਗੱਡੀ ਨਾ ਅੱਗੇ ਕੱਢਿਓ ਬਾਈ ਤੋਂ, ਉਹ ਅੱਗੇ ਜਾ ਕੇ ਰੋਕਿਓ, ਫੇਰ ਆਪਾਂ ਰੋਕਾਂਗੇ।
ਹਾਂ।
ਸਿੱਧੀ ਜਾਣ ਦਿਓ ਗੱਡੀ ਕਰਨ ਨੂੰ, ਪਾਸ ਕਰੋ ਬਾਈ ਨੂੰ, ਫਿਰ ਆਪਾਂ ਦੇਖਦੇ ਹਾਂ ਵੀ ਕਿਹੜਾ ਪਿੰਡ ਆ ਬਾਈ ਦਾ, ਹਨਾ। ਤੇ ਪੂਰੀ ਸਪੀਡ ਤੇ ਆ ਰਿਹਾ ਟਰੈਕਟਰ।
ਲੋਗੋ ਦਾ ਮਹਿੰਦਰਾ ਦਾ ਲੱਗਿਆ ਹੋਇਆ ਮੂਹਰੇ।
ਮਹਿੰਦਰਾ ਦਾ ਤਾਂ ਨਹੀਂ ਹੈਗਾ ਇਹ, ਮੈਂ ਤਾਂ ਦੇਖਣ ਨੂੰ ਮੈਸੀ ਲੱਗਦਾ। ਸਾਹਮਣੇ 'ਚ ਰੋਕੋ ਕਿਤੇ ਬਾਈ।
ਮਹਿੰਦਰਾ ਦਾ ਦੇਖਿਆ ਨਹੀਂ, ਜਾਂ ਤਾਂ ਇੰਟਰ ਦੇਖਿਆ ਇੰਟਰਨੈਸ਼ਨਲ, ਜਾਂ ਉਦੋਂ ਜਾਲੀ ਜਿਹੀ ਵਾਲੇ ਆਏ ਨੇ।
ਹੈਂ ਅੱਛਾ, ਖੜ ਜਾ ਇੱਕ ਮਿੰਟ, ਰੋਕੋ ਆਪਾਂ ਬਾਈ ਨੂੰ।
ਮਹਿੰਦਰਾ ਦਾ ਕੋਈ ਦੇਖਿਆ ਨਹੀਂ ਐਵੇਂ ਦਾ।
ਫਟਾਫਟ ਉਤਰੀਏ, ਟਰੈਕਟਰ ਵੀ ਪੂਰਾ ਤੇਜ਼ ਆ ਰਿਹਾ। ਬਾਈ ਰੋਕਿਓ ਇੱਕ ਮਿੰਟ, ਰੋਕਿਓ, ਆਇਓ ਇੱਕ ਮਿੰਟ ਹੇਠ ਆਇਓ। ਬੰਦ ਕਰੋਗੇ ਇਹਨੂੰ? ਬੰਦ ਕਰੋਗੇ? ਕੀ ਹਾਲ ਨੇ?
ਬੰਦ ਕਰ ਲੈਂਦੇ ਆ ਜੀ।
ਕਰਿਓ ਜੀ ਬੰਦ।
ਦੇਖਿਓ ਕੀ ਗੱਲ ਹੋ ਗਈ ਬਾਈ।
ਇਹ ਨਾ ਅਸੀਂ ਸਾਨੂੰ ਇਹ ਲੱਗਿਆ, ਮੈਂ ਕਿਹਾ ਯਾਰ ਨਾ ਤਾਂ ਇਹ ਮੈਸੀ ਲੱਗਦਾ ਵੀ ਮਗਰਾਟ ਇਹਦੇ ਛੋਟੇ ਛੋਟੇ ਜਿਹੇ ਨੇ, ਵੀ ਕਿਹੜਾ ਟਰੈਕਟਰ ਹੋਇਆ।
ਹਾਂਜੀ,
ਪਹਿਲਾਂ ਅਸੀਂ ਕਦੇ ਕਦੇ ਵੀ ਨਹੀਂ ਦੇਖਿਆ ਜਾਣੀ ਕਿ ਇਹਦੇ ਨਾਲ ਦਾ ਹੈਗਾ।
ਠੀਕ ਆ ਜੀ।
ਮਹਿੰਦਰਾ ਵਾਲਿਆਂ ਦਾ ਬਈ ਇਹ,
ਇਹ ਹੈਗਾ ਬਾਈ ਜੀ ਮਹਿੰਦਰਾ ਵਾਲਿਆਂ ਦੇ ਆ ਦੋ ਸੌ ਛਿਹੱਤਰ।
ਮਹਿੰਦਰਾ ਵਾਲਿਆਂ ਦਾ ਦੋ ਸੌ ਛਿਹੱਤਰ,
ਹਾਂ ਜੀ, ਮੇਡ ਇਨ ਇੰਗਲੈਂਡ ਦਾ ਜੀ ਇਹ।
ਅਸਾਂ ਇੰਗਲੈਂਡ ਦਾ। ਫਿਰ ਫਿਰ ਪੰਜਾਬ ਦੇ ਵਿੱਚ ਕਿੱਥੋਂ ਮਿਲੂਗੀ ਜਦੋਂ ਹੈਗੀ ਇੰਗਲੈਂਡ ਦਾ, ਹਨਾ।
ਹਾਂ ਜੀ, ਨਾ ਪੰਜਾਬ ਵਿੱਚ ਤਾਂ ਇਹ ਬਹੁਤ ਘੱਟ ਟਰੈਕਟਰ ਹੈ ਜੀ। ਉੱਨੀ ਸੌ ਸੱਤਰ ਮਾਡਲ ਆ ਇਹ।
ਅਸਾਂ ਉੱਨੀ ਸੌ ਸੱਤਰ ਮਾਡਲ ਹੈ ਉਸਤਾਦ।
ਹਾਂ ਜੀ, ਉੱਨੀ ਸੌ ਸੱਤਰ ਮਾਡਲ ਆ, ਪਾਵਰ ਸਟੀਅਰਿੰਗ ਹੋਇਆ, ਡਬਲ ਕਲੈਚ ਆ।
ਸਰ ਮੈਂ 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 ਕਿਤੇ ਆਈ ਉੱਨੀ ਸੌ ਸੱਤਰ ਮਾਡਲ ਬਾਈ ਹੈ।
ਹਾਂ ਜੀ, ਉੱਨੀ ਸੌ ਸੱਤਰ ਮਾਡਲ ਆ ਬਾਈ।
ਓਕੇ, ਇਹ ਆਪਣੇ ਇੰਗਲੈਂਡ 'ਚ ਹੀ, ਆਪਣੇ ਪੰਜਾਬ ਦੇ ਵਿੱਚ ਤਾਂ ਲਾਂਚ ਹੋਇਆ ਹੋਣਾ ਟਰੈਕਟਰ ਇਹ?
ਨਾ ਲਾਂਚ ਨਹੀਂ ਹੋਇਆ ਪਹਿਲਾਂ, ਆਪਣੇ ਪੰਜਾਬ ਚ ਉਦਾਂ ਆਏ ਆ।
ਅਸਾਂ ਉਦਾਂ ਲਿਆਂਦੇ ਹੋਏ ਆ
ਹਾਂ ਜੀ, ਜਦ ਪਹਿਲਾਂ ਆਏ ਹੋਏ ਆਪਣੇ।
ਬਈ। ਇਹ ਮਤਲਬ ਤੁਹਾਡਾ ਫਿਰ ਬਾਪੂ ਦਾ ਖਰੀਦਿਆ ਹੋਇਆ ਜਾਂ ਕਿਵੇਂ ਆ?
ਨਾ ਬਾਪੂ ਦਾ ਨਹੀਂ ਖਰੀਦਿਆ, ਆਪਾਂ ਤਾਂ ਲੱਭ ਕੇ ਲਿਆਏ ਆ ਬਾਈ।
ਅੱਛਾ, ਲੱਭ ਕੇ ਲੈ ਆਏ ਹੋ।
ਹਾਂ, ਆਪਣਾ ਵੀ ਸ਼ੌਕੀਨ ਆ ਥੋੜੇ ਜਿਹਾ, ਇੰਗਲੈਂਡ ਰਹਿ ਕੇ ਵੀ ਆਏ ਆ।
ਅੱਛਾ, ਤੁਸੀਂ ਇੰਗਲੈਂਡ ਰਹਿ ਕੇ ਆਏ ਹੋ।
ਹਾਂ, ਸਾਨੂੰ ਇੰਗਲੈਂਡ ਦੀਆਂ ਚੀਜ਼ਾਂ ਨਾਲ ਥੋੜਾ ਜਿਹਾ।
ਤੁਹਾਡਾ ਪਿੰਡ ਕਿਹੜਾ ਬਾਈ?
ਪਿੰਡ ਸੰਧਰੌਲੀ ਆ ਬਾਈ ਆਪਣਾ ਉਰੇ।
ਪਿੰਡ ਸੰਧਰੌਲੀ।
ਹਾਂ ਜੀ ਹਾਂ, ਇੱਥੋਂ ਆਪਣਾ ਰਹਿ ਜਾਂਦਾ ਮੰਨ ਕੇ ਚੱਲੋ ਵੀ ਤਿੰਨ ਚਾਰ ਕਿਲੋਮੀਟਰ ਆ ਬਾਈ।
ਇੱਥੋਂ ਕਿੰਨੀ ਦੂਰ ਰਹਿ ਜਾਂਦਾ?
ਮੈਂ ਤਾਂ ਪਟਿਆਲੇ ਤੋਂ ਆ ਰਿਹਾ ਬਾਈ। ਮੈਨੂੰ ਲੱਗਦਾ ਮੈਨੂੰ ਚੱਲੇ ਨੂੰ ਬਾਈ ਹੋ ਗਏ ਉੱਥੋਂ ਚਾਰ ਘੰਟੇ।
ਅੱਛਾ, ਪਟਿਆਲੇ, ਪਟਿਆਲੇ ਤੋਂ।
ਹਾਂ ਜੀ, ਮੈਂ ਬਾਹਰ ਇੱਕ ਘੰਟਾ ਲੱਗਦਾ ਯਾਰ ਮੈਨੂੰ, ਛੇ ਸੱਤ ਬੰਦਿਆਂ ਨੇ ਤਾਂ ਰੋਕ ਲਿਆ ਬਾਈ।
ਅੱਛਾ, ਹੂੰ
ਹੋਰ ਮੈਂ ਤਾਂ ਹੁਣ ਤਾਂ ਆਹੀ ਮੈਂ ਕਿਹਾ ਚੱਲ ਬਾਈ ਹੁਣ ਤਾਂ ਚੱਲ ਲੰਘ ਜਾਏ ਘਰ ਨੂੰ, ਪਰ ਹੁਣ ਤੁਸੀਂ ਵੀ।
ਓਕੇ। ਨਹੀਂ ਬਈ, ਮਤਲਬ ਪਟਿਆਲੇ ਤੋਂ ਹੁਣ ਆਉਣ ਦਾ ਤੁਹਾਡਾ ਰੀਜਨ ਕੀ ਆ?
ਰੀਜਨ ਮੈਂ ਚੱਲਿਆ ਸੀ ਬਾਈ ਘਰ ਲੈ ਕੇ ਇਹਨੂੰ ਦੁਕਾਨ ਤੇ।
ਓਕੇ, ਮਤਲਬ ਪਟਿਆਲੇ ਤੋਂ ਲੈ ਕੇ ਆਏ ਹੋ?
ਹਾਂ ਹਾਂ, ਪਟਿਆਲੇ ਤੋਂ ਟਾਇਰ ਟੂਰ ਪਾ ਕੇ ਲੈ ਕੇ ਆਇਆ, ਮੁਰਲੇ ਟਾਇਰ ਨਵੇਂ ਵੀਰੇ, ਪਿਛਲੇ ਹੈਗੇ ਸੀ।
ਅੱਛਾ, ਆਹ ਟਾਇਰ ਪਵਾ ਕੇ ਲਿਆਏ ਹੋ।
ਹਾਂ, ਇਹ ਨਵੇਂ ਟਾਇਰ ਪਾ ਕੇ ਲਿਆਇਆ।
ਓਕੇ ਬਈ, ਇਹ ਕਿੰਨੀ ਹਾਰਸ ਪਾਵਰ ਦੇ ਵਿੱਚ ਆ ਜਾਂਦਾ ਹੈਗਾ?
ਹਾਰਸ ਪਾਵਰ ਹੋਊਗਾ ਬਾਈ ਜੀ ਇਹ, ਮੈਨੂੰ ਲੱਗਦਾ ਅਠੱਤੀ ਕਾ ਹਾਰਸ ਪਾਵਰ ਆਉਂਦਾ।
ਅਠੱਤੀ ਕਾ।
ਉਹ ਪਰ ਤਕੜਾ ਜਾਨ ਬਹੁਤ ਆ ਬਾਈ ਇਹ ਚ।
ਇਹ ਇਹ- ਇਹਦਾ ਨਾਮ ਕੀ ਹੈ ਟਰੈਕਟਰ ਦਾ?
ਨਾਮ ਆ ਦੇਖੋ ਐਮ ਸੀ ਕੋਰਮਿਕ।
ਐਮ ਸੀ ਕੋਰਮਿਕ ਹੈ।
ਹਾਂਜੀ ਹਾਂ, ਇੰਟਰਨੈਸ਼ਨਲ ਤੁਸੀਂ YouTube ਤੇ ਭਰ ਕੇ ਦੇਖ ਸਕਦੇ ਹੋ, ਸਾਰਾ ਕੁਝ ਆ ਜਾਂਦਾ, ਇਹਦੀ ਹਿਸਟਰੀ ਆਉਂਦੀ ਆ।
ਐਮ ਸੀ ਕੋਰਮਿਕ, ਜਿਵੇਂ ਆਪਣੇ ਫੋਰਡ। ਅੱਛਾ ਜੀ, ਜਿਵੇਂ ਆਪਣੇ ਬਈ ਫੋਰਡ, ਜੌਂਡੀਅਰ, ਸੋਨਾਲੀਕਾ, ਸਵਰਾਜ ਤਾਂ ਸਾਰੇ ਜਾਣਦੇ ਨੇ।
ਹਾਂਜੀ ਹਾਂਜੀ, ਤਾਂ ਚਲਾਈਓ ਬਹੁਤ ਵਧੀਆ ਬਾਈ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਤੁਸੀਂ ਚਲਾ ਕੇ ਦੇਖੇਗਾ, ਮਾਰ ਕੇ ਦੇਖੋ।
ਐਮ ਸੀ ਕੋਰਮਿਕ। ਅੱਛਾ, ਪਾਵਰ ਸਟੀਅਰਿੰਗ ਸਟੀਅਰਿੰਗ ਦੇ ਵਿੱਚ ਆ, ਡਬਲ ਕਲੱਚ ਦੇ ਵਿੱਚ ਆ ਬਈ।
ਹਾਂ ਜੀ ਹਾਂ, ਮੈਂ ਕਹਿੰਦਾ ਤੁਹਾਨੂੰ ਦਿਖਾਉਣਾ ਮੈਂ ਸਟਾਰਟ ਕਰਕੇ, ਤੇ ਸਟੀਅਰਿੰਗ ਦੇਖਿਓ ਤੁਸੀਂ ਵੀਰੇ।
ਹੂੰ
ਆ ਦੇ ਲੈ।
ਵਾਹ ਬਈ, ਕਮਾਲ ਕਰਤੀ ਯਾਰ, ਹਨਾ?
ਹਾਂ ਬਾਈ, ਇਹ ਤਾਂ ਚਲਾਈ ਚਲੂਈ ਬਹੁਤ ਵਧੀਆ ਵੀਰੇ, ਬਹੁਤ ਵਧੀਆ ਚਲਾਈ ਆ।
ਆਏ ਹਾਏ ਓ ਰੱਬਾ।
ਪੂਰੀ ਵਧੀਆ ਚੀਜ਼ ਆ ਬਾਈ।
ਬਈ ਇਹਦੇ ਉਸਤਾਦ, ਇਹ ਸਾਰਾ ਜਿਵੇਂ ਮਤਲਬ ਜਿਹੜੀ ਲੁੱਕ ਦੇ ਵਿੱਚ ਆਉਂਦਾ, ਇਹ ਉਹੀ ਲੁੱਕ ਹੈ ਇਹਦੀ ਸੇਮ?
ਹਾਂਜੀ, ਇਹੀ ਲੁੱਕ ਆ ਜੀ। ਹਾਂ, ਸੋ ਹੀ ਆਉਂਦੀ ਆ, ਓਰੀਜਨਲ ਮਰਗਾਟ ਹੀ ਆਉਂਦੇ ਆ ਵੀਰ।
ਹਾਂ, ਅੱਛਾ,
ਹੁੱਕਾਂ ਦੇਖੋ, ਡਬਲ ਹੁੱਕਾਂ ਲੱਗੀਆਂ ਪਈਆਂ ਇਹਦੇ ਉੱਪਰ, ਥੱਲੇ ਹੁੱਕ ਕਰਨ ਦੀ ਲੋੜ ਨਹੀਂ, ਤੁਸੀਂ ਪੀਟੀਓ ਪਾਉਣਾ ਤੇ ਹੁੱਕ ਕੱਢਣ ਦੀ ਲੋੜ ਨਹੀਂ ਕੁਛ ਮਾਰ।
ਉਹ ਸਾਹ ਵੀ ਯਾਰ ਕਮਾਲ ਦੀ ਗੱਲ ਹੈ। ਹੂੰ ਜਿਵੇਂ ਆਪਣੇ ਹੁਣ ਜਿਵੇਂ ਉਹ ਬਈ ਜਿਹੜੇ ਆਪਣੇ ਬੜੇ ਟਰੈਕਟਰ ਆਉਂਦੇ, ਉਹਨਾਂ ਦੇ ਹੁੱਕ ਲਾ ਕੇ
ਹਾਂਜੀ,
ਹਾਂ, ਐਂਗਲ
ਹੁੱਕ
ਰੱਖਣੀ ਪੈਂਦੀ ਆ,
ਐਂਗਲ ਲੱਗੇ ਹੁੰਦੇ ਆ ਉਹਨਾਂ ਦੇ,
ਲਾ ਕੇ ਰੱਖਣੀ ਪੈਂਦੀ ਆ ਬਾਈ,
ਚਾਹੇ ਤੂੜੀ
ਹੁੱਕ ਲਾਣੀ
ਇਹਨੂੰ ਤੁਹਾਨੂੰ ਹੁੱਕ ਲਾਉਣ ਦੀ ਲੋੜ ਨਹੀਂ।
ਵਾਲੀ।
ਪੀਟੀਓ ਚਲਾਉਣੀ ਆ, ਜਿਵੇਂ ਡਬਲ ਕਲੱਚ ਆ ਬਾਈ, ਨੀਰਾ ਨੂਰਾ ਬੀਜਣਾ, ਚੱਲ ਛੋਟੇ ਕੰਮਾਂ ਨੂੰ ਕੰਮ ਲੈ ਲੈਂਦਾ ਬੰਦਾ।
ਹੂੰ ਹਾਂਜੀ, ਓਕੇ ਓਕੇ।
ਹਾਂ, ਜਿਵੇਂ ਮਰਜ਼ੀ ਲੈ ਸਕਦੇ ਹੋ।
ਜਰਾ ਲਿਫਟ ਲੁਫਟ ਵੀ ਚੱਕਦਾ ਬਾਈ ਪੂਰੀ ਫਿਰ ਤਾਂ।
ਪੂਰੀ ਵਧੀਆ। ਮੈਨੂੰ ਲੱਗਦਾ ਦੋ ਹਜ਼ਾਰ ਦਸ ਦੇ ਬਾਈ ਟਾਇਰ ਪਾਇਆ ਹੋਇਆ ਤਾਂ ਖੜਾ ਹੀ ਸੀ, ਸ਼ੌਂਕੀ ਰੱਖਿਆ, ਦੇਖ ਲਓ ਦੋ ਹਜ਼ਾਰ ਦਸ ਦੇ ਮਾਰ ਕੇ ਦੇ ਆ ਟਾਇਰ, ਉੱਕਣੇ ਖੜਾ ਹੀ ਸੀ ਬੰਦਿਆਂ ਕੋਲ।
ਸੱਤਰ ਮਾਡਲ ਆ, ਦੋ ਹਜ਼ਾਰ ਦਸ ਦੇ ਵਿੱਚ ਤਾਂ ਬਾਈ ਉਹਨਾਂ ਨੇ ਟਾਇਰ ਪਵਾਏ ਆ।
ਹਾਂ ਹਾਂ, ਜਾਣੀ ਟਾਇਰ ਪਵਾਏ ਤੇ ਟਾਇਰ ਪਵਾ ਕੇ ਇੰਨਾ ਕੇ ਚੱਲਿਆ ਤਾਂ ਸ਼ੌਂਕੀ ਰੱਖਿਆ ਹੋਇਆ ਸੀ ਉਹਨਾਂ ਨੇ, ਆਪਾਂ ਨੂੰ
ਕੀ ਬਾਤ ਹੈ ਯਾਰ।
ਮੂਹਰਲੇ ਟਾਇਰ ਹੁਣ ਪਵਾ ਤੇ।
ਸੋਹਣਾ ਲੱਗਿਆ ਬਾਈ, ਆਪਾਂ ਲੈ ਲਿਆ। ਮੁਰਲੇ ਮੈਂ ਨਵੇਂ ਲਵਾ ਲਿਆ ਅਸੀਂ, ਤੇ ਬੈਟਰੀ ਬੂਟਰੀ ਅਮਰੌਨ ਦੀ ਬੈਟਰੀ ਨਵੀਂ ਆ ਜਮਾਂ ਹੀ, ਤੇ ਸੈਲਫ ਸਟਾਰਟ ਆ।
ਅੱਛਾ, ਓਕੇ ਬਈ, ਆ ਇੰਡੀ ਇੰਡੀਕੇਟਰ ਦੇ ਆ ਹੁੰਦੇ ਸੀ ਜਾਂ ਜਹਾਜ਼ ਵਾਲੇ?
ਹਾਂ ਬਾਈ, ਇਹ ਆਉਂਦੇ ਆ ਇਹਦੇ। ਹਾਂ, ਜਹਾਜ਼ ਵਾਲੇ ਬਾਈ ਇਹ ਆਉਂਦੇ ਆ। ਦੇਖੋ ਛੋ ਛੋ ਆਹ ਜਾਲੀ ਨਹੀਂ ਮਿਲਦੀ ਬਾਈ, ਜਿਵੇਂ ਆਪਣੇ ਫੋੜਾਂ ਦੀ ਜਾਲੀ ਦੀ ਬਹੁਤ ਵੈਲਿਊ, ਤਿੰਨ ਹਜ਼ਾਰ ਫੋੜ ਦੀ ਜਾਲੀ,
ਆਹ ਜਾਲੀ ਜੂਲੀ ਸਾਰੀ ਰੀਜਨਲ। ਆਹ ਦੇਖੋ ਲਾਈਟਾਂ
ਹਾਂ ਹਾਂ ਹਾਂ,
ਇਹਦੀ ਤੁਸੀਂ ਜਾਲੀ ਦੇਖੋ ਹਜੇ ਤੱਕ ਕਿੰਨੀ ਸੋਹਣੀ ਪਈ ਆ।
ਸਹੀ ਗੱਲ ਹੈ ਯਾਰ, ਹਨਾ?
ਦੇਖੋ ਜਾਲੀ ਓਰੀਜਨਲ ਜਾਲੀ ਆ ਬਾਈ ਜੀ ਇਹ।
ਉਹ ਸ਼ੂ ਵੀ
ਕਮਾਲ ਦੀ ਗੱਲ ਪਈ ਆ ਬਈ।
ਹਾਂਜੀ, ਛੋ ਛੋ
ਟੁੱਟੀ ਪਈ ਹੁੰਦੀ ਆ, ਨਹੀਂ ਸਾਰੀ ਕੁਛ ਨਹੀਂ,
ਬਾਕੀ ਬਈ
ਕਿਤੋਂ ਨਹੀਂ ਟੁੱਟੀ ਹੋਈ, ਕੁਛ ਨਹੀਂ, ਉਹ ਤਾਂ ਬਾਈਆਂ ਨੇ ਦੇਖ ਲਾ ਐਨ ਸਾਂਭ ਕੇ ਰੱਖਿਆ ਹੋਇਆ ਹੁਣ ਤਾਂ।
ਵੈਲਡ ਨਹੀਂ ਕਿਤੇ ਕੁਛ ਨਹੀਂ।
ਓਕੇ ਓਕੇ, ਤੂੰ ਉਸਤਾਦ ਇਹ ਦੇਖਾ, ਮਾਡਲ ਹੈਗਾ ਉੱਨੀ ਸੌ ਸੱਤਰ, ਲੋਹਾ ਪੁਰਾਣਾ, ਫਿਰ ਪੁਰਾਣੀ ਲੋਹਾ ਨਾ ਬਈ, ਹਾਲੇ ਤੱਕ ਜੰਗਾਲ ਵੀ ਨਹੀਂ ਕਿਤੇ ਪਈ ਹੋਈ।
ਹਾਂ ਹਾਂਜੀ, ਪੁਰਾਣਾ ਲੋਹਾ ਦੇਖ ਲਓ ਕਿੰਨਾ ਵਧੀਆ ਪਿਆ। ਮੈਂ ਕਹਿੰਦਾ ਕਿਤੇ ਵੀ ਨਹੀਂ ਬਾਈ ਦਿਖਾ ਕੋਈ ਨਟ ਨੂੰ ਵੀ ਜੰਗਾਲ ਇਹਦੇ, ਕਿਤੇ ਵੀ ਨਹੀਂ, ਚਲਾਈ ਚਲੂਈ ਬਹੁਤ ਸੋਹਣੀ ਆ।
ਕਿਆ ਬਾਤਾਂ ਨੇ ਯਾਰ। ਬਈ ਇਹਦੇ ਕਿੰਨੇ ਗੇਅਰ ਗੂਰ ਕਿੰਨੇ ਨੇ ਇਹਦੇ?
ਗੇਅਰ ਚਾਰ ਨੇ ਬਾਈ ਇਹਦੇ ਮੂਹਰੇ ਨੂੰ, ਚਾਰ ਮੂਹਰੇ ਨੂੰ ਗੇਅਰ ਨੇ, ਪੰਜਵਾਂ ਬੈਕ ਆ, ਤੇ ਡਬਲ ਕਲੱਚ ਆ ਇਹ ਦੇਖੋ, ਪਾਵਰ ਸਟੀਅਰਿੰਗ ਹੋਇਆ, ਚਾਰੇ ਟਾਇਰ ਨਵੇਂ ਵਰਗੇ ਨੇ ਬਾਈ, ਤਾਂ ਜਿੰਨਾ ਮਰਜ਼ੀ ਕੰਮ ਲਈ ਚੱਲੇ ਤੋਂ, ਨਾਲੇ ਡਬਲ ਪੰਪ ਲਾ ਕੇ ਹੋਇਆ ਦੇਖ ਵੀਰੇ।
ਚਾਰ ਗੇਅਰ ਨੇ। ਓਕੇ ਓਕੇ, ਡਬਲ ਕਲੱਚ ਹੈ ਉਹਨੇ। ਹੂੰ ਅੱਛਾ ਬਈ, ਇਹਦਾ ਇਹਦਾ ਖਰਚਾ ਖੁਰਚਾ ਇਹਦਾ ਕਿੰਨਾ ਕੁ ਹੋਊਗਾ?
ਹਾਂ, ਨਹੀਂ ਸਿੰਗਲ ਪੰਪ ਨਾਲ ਪਾਵਰ ਸਟੀਅਰਿੰਗ ਆਉਂਦੇ ਨੇ। ਖਰਚ ਤਾਂ ਹੈ ਹੀ ਨਹੀਂ ਬਾਈ ਇਹਦਾ, ਮੈਂ ਕਹਿੰਦਾ ਪੁੱਛੋ ਹੀ ਨਾ ਬਾਈ ਤੁਸੀਂ।
ਜਮੀ ਨਹੀਂ ਹੈਗਾ। ਕਮਾਲ ਦੀ ਗੱਲ ਹੈ ਯਾਰ,
ਹੋਰ ਮੈਂ ਪੰਜ ਸੌ ਦਾ ਤੇਲ ਪਵਾਇਆ, ਮੈਨੂੰ ਲੱਗਦਾ ਹਫਤਾ ਹੋ ਗਿਆ ਹੁਣ, ਮੈਂ ਪਟਿਆਲੇ ਤੋਂ ਵੀ ਜਾ ਆਇਆ, ਉਨਾ ਹੀ ਮੈਨੂੰ ਲੱਗਦਾ ਵਿੱਚ ਪਿਆ ਹੋਊ ਇਹਦੇ ਬਾਈ।
ਪਲਟੀਨਾ ਹੀ ਆ ਫਿਰ ਤਾਂ ਇਹ, ਹਨਾ?
ਖਾਂਦੇ ਨਹੀਂ, ਮੈਂ ਕਹਿੰਦਾ ਪਲਟੀਨੇ ਨਾਲ ਵੀ ਗਾਹਾਈ ਆ ਬਾਈ।
ਹੂੰ ਤੇ ਵੀਰੇ ਇਹ ਕਿੰਨੇ ਦਾ ਲਿਆਂਦਾ ਤੁਸੀਂ ਨੇ?
ਇਹ ਲਿਆਂਦਾ ਤਾਂ ਚਲੋ ਆਪਾਂ ਜਿੰਨੇ ਦਾ ਮਰਜ਼ੀ ਲਾ ਲਓ, ਸ਼ੌਕੀਨ ਆ ਗਿਆ ਸਾਡੇ ਵਰਗਾ ਭਰਾ ਦੇ ਵੀ ਦੇਵਾਂਗੇ।
ਓਕੇ,
ਹਾਂ, ਉਹ ਲੈ ਕੇ ਅਸੀਂ ਇਹੀ ਸੋਚ ਕੇ ਆਏ ਵੀ ਜੇ ਸਾਡੇ ਕੋਲ ਖੜਾ ਰਹੂ ਤਾਂ ਵੀ ਟੌਰ ਹੀ ਹੈ ਇਹਦੀ ਯਾਰ।
ਉੱਨੀ ਸੌ ਸੱਤਰ ਮਾਡਲ। ਯਾਰ ਪਹਿਲੀ ਗੱਲ ਤਾਂ ਬਾਈ ਮੈਂ ਤਾਂ ਕਹਿਣਾ ਇਹ ਤਾਂ ਤੁਹਾਨੂੰ ਲੱਭ ਹੀ ਗਿਆ, ਮੁੜ ਕੇ ਤਾਂ ਇਹ ਲੱਭਦਾ ਵੀ ਨਹੀਂ।
ਹਾਂ, ਉੱਨੀ ਸੌ ਸੱਤਰ ਮਾਡਲ, ਕਿਉਂਕਿ ਮੇਰਾ ਬ੍ਰਦਰ ਆ ਬਾਈ ਬਾਹਰ, ਉਹਨੂੰ ਅਠਾਰਾਂ ਉੱਨੀ ਸਾਲ ਹੋ ਗਏ, ਭਤੀਜਾ ਵੀ ਆ, ਉਹਨਾਂ ਨੂੰ ਫੋਟੋਆਂ ਪਾਤੀਆਂ ਮੈਂ, ਉਹ ਕਹਿੰਦੇ ਲੈ ਕੇ ਆ ਯਾਰ।
ਓਕੇ,
ਮੈਂ ਕਿਹਾ ਚੱਲ ਲੈ ਆਉਂਦੇ ਆ।
ਅੱਛਾ, ਨਹੀਂ ਤੁਹਾਨੂੰ ਤੁਹਾਨੂੰ ਇਹਦੀ ਦੱਸ ਕਿਹਨੇ ਪਾਈ ਸੀ?
ਦੱਸ ਬਾਈ, ਗਾਹਾਂ ਤੋਂ ਗਾਹਾਂ ਪਤਾ ਲੱਗ ਗਿਆ।
ਅੱਛਾ, ਤੁਸੀਂ ਕੋ ਉਦਾਂ ਕਈ ਵਾਰ ਤਾਂ ਹੁੰਦਾ ਵੀ ਮਨ ਦੇ ਵਿੱਚ ਆਪਣੇ ਉਹ ਟਰੈਕਟਰ ਲੱਭਣਾ।
ਨਹੀਂ, ਮਨ 'ਚ ਹੈਗਾ ਵੀ ਸੀ ਵੀ ਕੋਈ ਮੇਡ ਇਨ ਇੰਗਲੈਂਡ ਦਾ ਮਿਲ ਜੇ ਬਾਈ, ਛੇ ਅੱਠ ਸੌ ਫੋਰਡ ਮਿਲ ਜੇ, ਇਹ ਮਿਲ ਜੇ, ਜਾਂ ਕੋਈ ਬੈਲਾਰੂਸ ਵਧੀਆ ਮਿਲ ਜੇ ਵੀ ਲੈ ਲਾਂਗੇ ਆਪਾਂ।
ਅੱਛਾ, ਹੈਗਾ ਸੀਗਾ। ਓਕੇ ਓਕੇ, ਬਾਈ ਨੇ ਟਰੈਕਟਰਾਂ ਦੇ ਉਹਨਾਂ ਦੇ ਨਾਮ ਲੈਤੇ ਜਿਹੜੇ ਆਪਣੇ ਸੁਣੇ ਨਹੀਂ।
ਹਾਂਜੀ, ਰਸ਼ੀਅਨ, ਹਾਂ ਕੋਈ ਸੋਹਣਾ ਰਸ਼ੀਅਨ ਟਰੈਕਟਰ ਮਿਲ ਜੇ ਵੀ ਲੈ ਲਾਂਗੇ ਆਪਾਂ, ਸੋਹਣਾ ਟਰੈਕਟਰ ਹੋਵੇ ਬਾਈ, ਪੈਸਿਆਂ ਦੀ ਕੋਈ ਗੱਲ ਨਹੀਂ।
ਅੱਛਾ ਜੀ, ਜੇ ਹੋਰ ਵੀ ਕੋਈ ਹੋਵੇ ਤਾਂ ਵੀ ਲੈ ਲਓਗੇ, ਮਤਲਬ ਪੁਰਾਣੇ ਸੰਦਾਂ ਦੀ ਸ਼ੌਕੀਨ ਹੋ।
ਹਾਂ, ਹੋਰ ਵੀ ਹੋਵੇ ਲੈ ਲਾਂਗੇ ਆਪਾਂ ਬਾਈ। ਹਾਂ, ਪੁਰਾਣਾ ਹੋਵੇ, ਹਾਂ ਬਾਈ, ਵਧੀਆ ਹੋਵੇ।
ਲੈ ਮਿੱਤਰੋ, ਤੁਸੀਂ ਨਾ ਜੇਕਰ ਕੋਈ ਟਰੈਕਟਰ,
ਹਾਂ, ਕੋਈ ਵੀ ਜੇ ਕਿਸੇ ਵੀਰ ਨੂੰ ਪਤਾ ਸੀ ਅੱਠ ਸੌ ਫੋਰਡ ਹੋਵੇ ਚਾਹੇ ਰਸ਼ੀਅਨ ਹੋਵੇ, ਬੈਲਾਰੂਸ ਦਾ ਕੋਈ ਹੋਵੇ, ਦੱਸ ਦਿਓ ਕਿ ਸਾਨੂੰ, ਆਪਾਂ ਲੈ ਲਾਂਗੇ।
ਹਾਂ ਓਕੇ, ਤੇ ਬਾਈ ਤੁਹਾਡਾ ਨੰਬਰ ਕਿਹੜੇ ਤੇ ਤੁਹਾਡੇ ਨਾਲ ਕੰਟੈਕਟ ਕਰਨ?
ਹਾਂ ਬਾਈ। ਹਾਂ, ਨੰਬਰ ਆਪਣਾ ਨੜਿਨਵੇਂ ਦੋ ਸੌ ਉੱਨੀ ਤਿੰਨ ਜ਼ੀਰੋ ਬਾਈ ਆ।
ਹੂੰ ਤਿੰਨ ਜ਼ੀਰੋ ਬਾਈ। ਲੈ ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਲਿਓ ਜਿਹੜੇ ਬਾਈ ਨੇ ਟਰੈਕਟਰ ਦੱਸਿਆ, ਕੋਈ ਵੀ ਪੁਰਾਣੇ ਤੋਂ ਪੁਰਾਣਾ ਮਾਡਲ ਟਰੈਕਟਰ ਹੋਵੇ ਤਾਂ ਬਾਈ ਉਰੇ ਖਰੀਦ ਲੈਣਗੇ, ਹਨਾ।
ਹਾਂ ਜੀ, ਹਾਂ ਹੋਵੇ ਬਾਈ ਲੈ ਲਾਂਗੇ। ਚਲਾਈ ਚਲੂਈ ਬਹੁਤ ਸੋਹਣੀ ਚਲਾਈ ਹੈ ਇਹਦੀ ਤਾਂ ਟਰੈਕਟਰ ਦੀ ਬਾਈ, ਬਾਹਲਾ ਜੀ ਲੱਗਦਾ ਚਲਾਉਣ ਨੂੰ।
ਅੱਛਾ ਜੀ, ਮੈਂ ਨਾ ਬਾਈ ਦੇਖੀ ਗਿਆ, ਮੈਂ ਕਿਹਾ ਯਾਰ
ਖੁਸ਼ੀ ਬਹੁਤ ਹੁੰਦੀ ਆ ਬਾਈ, ਛੇ ਸੱਤ ਬੰਦਿਆਂ ਨੇ ਰੋਕ ਲਿਆ।
ਅੱਛਾ
ਔਰ ਹੁਣ ਸਾਡੇ ਕੋਲ ਹੋਰ ਜੌਨ ਡੀਅਰ ਹੌਲੈਂਡ ਵੀ ਰੱਖੇ ਹੋਏ ਨੇ, ਕੋਈ ਪੁੱਛਦਾ ਨਹੀਂ ਹੈਗਾ ਬਾਈ ਇਹਨੂੰ।
ਹੂੰ
ਮੈਨੂੰ ਲੱਗਦਾ ਮੈਨੂੰ ਛੇ ਸੱਤ ਬੰਦਿਆਂ ਨੇ ਰੋਕ ਲਿਆ ਬਾਈ ਸਵੇਰ ਦਾ।
ਅੱਛਾ ਜੀ,
ਮੈਂ ਤਾਂ ਮਸਾਂ ਪਹੁੰਚੂਗਾ ਘਰੇ ਵੀਰੇ, ਮੈਨੂੰ ਲੱਗਦਾ ਹਨੇਰਾ ਹੀ ਨਾ ਹੋ ਜੇ, ਮੈਨੂੰ ਲੱਗਦਾ ਮੈਂ ਹਨੇਰਾ ਹੀ ਨਾ ਹੋ ਜੇ ਬਾਈ।
ਇਹ ਨਾ ਉਸਤਾਦ ਤੁਹਾਨੂੰ ਦੱਸਦੇ ਆ, ਮਤਲਬ ਸਾਡੇ ਨਾ ਜਦੋਂ ਸਾਡੇ ਬਚਪਨ ਦੀਆਂ ਗੱਲਾਂ ਨੇ ਹਨਾ, ਅਸੀਂ ਉਦੋਂ ਤਾਂ ਇਹ ਮੈਸੀ ਟਰੈਕਟਰ ਵੇਖਦੇ ਹੁੰਦੇ ਸੀ ਐ ਹਾਫ ਮਗਰਾਟਾਂ ਵਾਲੇ।
ਹਾਂਜੀ ਹਾਂ, ਹਾਂਜੀ ਹਾਂ, ਵੀ ਮੈਸੇ ਹੋਊਗਾ।
ਮੈਨੂੰ ਉਹ ਲੱਗਿਆ, ਮੈਂ ਕਿਹਾ ਯਾਰ ਕਾਫੀ ਚਿਰ ਬਾਅਦ ਮੈਸੀ ਟਰੈਕਟਰ ਦੇਖਿਆ ਆਪਾਂ ਨੇ, ਮੈਂ ਕਿਹਾ ਬਾਈ ਨੂੰ ਰੋਕਦੇ ਆ।
ਹਾਂ ਜੀ, ਹਾਂ ਜੀ, ਹਾਂ ਹਾਂ। ਇਹ ਮਹਿੰਦਰਾ ਦੇ ਬਾਈ ਇਦਾਂ ਹੀ ਆਉਂਦੇ ਸੀ ਪਹਿਲਾਂ ਬਾਹਰ ਟਰੈਕਟਰ, ਤਕਰੀਬਨ ਇਹੀ ਮਗਰਾਡਾਂ ਲੈ ਜਾਂਦੇ, ਕਿਉਂਕਿ ਇਹਨਾਂ 'ਚ ਗਾਰਾ ਗੂਰਾ ਮਿੱਟੀ ਮੁੱਟੀ ਨਹੀਂ ਫਸਦੀ ਬਾਈ, ਇਹ ਸਾਫ਼ ਰਹਿੰਦੇ ਆ।
ਓਕੇ, ਅੱਛਾ ਜੀ, ਉਦਾਂ ਵੀ ਸਾਫ਼ ਕਰਨੇ ਸੌਖੇ ਜਿਵੇਂ ਮਰਜ਼ੀ।
ਹਾਂ, ਕਿਉਂ ਬੈਠਣਾ ਤਾਂ ਕਿਸੇ ਨੇ ਹੁੰਦਾ ਨਹੀਂ ਬਾਈ ਉੱਥੇ, ਆਪਣੇ ਤਾਂ ਚਲੋ ਬੈਠ ਵੀ ਜਾਂਦੇ ਆ ਬੰਦੇ, ਉੱਥੇ ਤਾਂ ਚਲਾਉਣ ਵਾਲਾ ਹੀ ਹੁੰਦਾ, ਤਾਂ ਕਰਕੇ ਮਗਰਾਟ ਇਦਾਂ ਦੀ ਲਾਉਂਦੇ ਆ ਜ਼ਿਆਦੇ ਉਹ।
ਓਕੇ ਓਕੇ, ਹਾਂਜੀ ਹੂੰ ਅੱਛਾ ਜੀ। ਬਈ ਇਹ ਹਾਂ ਉਸਤਾਦ, ਜੇ ਇਹਨੂੰ ਗੱਲ ਕਹੇ ਕਿੰਨੇ ਕੁ ਤੇ ਚੜ ਜਾਂਦਾ ਉਹ ਵੀ, ਸਪੀਡ ਦੀ ਕਿੰਨੇ ਕੁ ਦੀ ਆ?
ਤੁਸੀਂ ਹੁਣ ਵੀ ਦੇਖੋਗੇ ਵੱਡੇ ਟਰੈਕਟਰ ਇਦਾਂ ਦੇ ਮਗਰਾਟਾਂ 'ਚ ਹੀ ਆਉਂਦੇ। ਚੜ੍ਹ ਤਾਂ ਵੀਰੇ ਚਾਲੀ ਪੰਤਾਲੀ ਤੱਕ ਜਾਂਦਾ ਹੈ। ਹਾਂ, ਮੈਂ ਕਹਿੰਦਾ ਹਵਾ ਬਣਦਾ ਪੂਰਾ, ਪੂਰੀ ਚਲਾਈ ਚਲੂਈ ਵਧੀਆ, ਮਾੜੀ ਜੀ ਸਲਫ ਤਾਂ ਹੱਥ ਨਹੀਂ ਧਰਾਉਂਦਾ ਬਾਈ।
ਚਾਲੀ ਪੰਤਾਲੀ ਤੱਕ ਜਾਂਦਾ। ਓਕੇ,
ਲੈ ਲੈ ਟਰੈਕਟਰ ਮੈਂ ਕਹਿੰਦਾ ਲੈ
ਆਏ ਹਾਏ ਓਏ, ਸਹੀ ਗੱਲ ਆ। ਕਿਹੜੇ ਬਾਈ ਬਾਈ ਇਹਦੇ ਤੁਸੀਂ ਇਕੱਲੇ ਮਤਲਬ ਟਾਇਰ ਹੀ ਪਵਾਏ ਨੇ?
ਟਾਇਰ ਹੀ ਪਵਾਇਆ ਬਾਈ, ਹੋਰ ਆਪਾਂ ਕੁਛ ਨਹੀਂ ਕਰਾਇਆ, ਉਹੀ ਕਹਿ ਦਈਏ ਬੈਟਰੀ ਬੂਟਰੀ ਨਵੀਂ ਆ, ਹੋਰ ਕੋਈ ਨਹੀਂ ਕੁਛ ਕਰਿਆ ਆਪਾਂ, ਸਾਰਾ ਕੁਛ।
ਓਕੇ ਠੀਕ ਹੈ। ਟਾਇਰ ਤੇ ਇਹਦੇ ਆਮ ਛੇ ਸੋਲਾਂ ਨੰਬਰ ਉਹੀ ਪੈਂਦੇ ਆ ਨਾ?
ਹਾਂ, ਉਹੀ ਪਾਇਆ ਬਾਈ।
ਪਿੱਛੇ ਇਹਦੇ ਕਿੰਨੇ ਨੰਬਰ ਟਾਇਰ ਪੈਂਦਾ?
ਪਿੱਛੇ ਬਾਈ ਬਾਰਾਂ ਚਾਰ ਅਠਾਈ ਵਾਲੇ
ਬਾਰਾਂ ਚਾਰ ਅਠਾਈ, ਮਤਲਬ ਟਾਇਰ ਇਹਦੇ ਆਮ ਮਿਲ ਜਾਂਦੇ ਆ।
ਆਮ ਹੀ ਆਮ ਹੀ ਟਾਇਰ ਮਿਲਦੇ ਆ ਬਾਈ, ਸਾਰਾ ਕੁਛ ਆਮ ਹੀ ਮਿਲ ਜਾਂਦਾ ਆ, ਕੋਈ ਇੰਨੀ ਗੱਲ ਨਹੀਂ ਹੈ।
ਓਕੇ ਓਕੇ ਠੀਕ ਹੈ। ਪਰ ਕੱਲਾ ਟਰੈਕਟਰ ਹੀ ਲੱਭ ਆਮ ਨਹੀਂ ਮਿਲਦਾ, ਟਰੈਕਟਰ ਆਮ ਨਹੀਂ ਮਿਲਦਾ।
ਟਰੈਕਟਰ ਮਹਿੰਦਰਾ ਦਾ ਨਾ, ਹਾਂ ਬਸ ਉਹ ਮਗਰਾ ਟਰੈਕਟਰ ਨਹੀਂ ਆਮ ਮਿਲਦਾ ਬਾਈ, ਇਹ ਲੱਭਣਾ ਹੀ ਪੈਂਦਾ ਜੇ ਕੋਈ ਪਹਿਲਾਂ ਦੇ ਆਏ ਹੋਏ ਨੇ ਬਾਜੀ ਨੇ ਲਏ ਹੋਇਆ, ਕਿਉਂਕਿ ਹੁਣ ਮਿਲਦਾ ਨਹੀਂ, ਜੇ ਲੈਣ ਚੱਲ ਜਾਓ ਹੁਣ ਨਹੀਂ ਮਿਲਦਾ ਆਪਾਂ ਨੂੰ।
ਸਹੀ ਗੱਲ ਹੈ ਜੀ। ਹੂੰ ਹੂੰ ਜੋ ਦੇਖ ਯਾਰ ਹਨਾ ਕਿੱਥੇ, ਹੂੰ ਕਿੱਥੇ ਤੱਕ ਜਾਂਦਾ ਹਨਾ।
ਡਬਲ ਕਲੱਚ ਆ ਦੇਖ ਲੈ ਬਾਈ, ਉੱਨੀ ਸੌ ਸੱਤਰ ਮਾਡਲ। ਹਾਂ ਜੀ ਹਾਂ, ਮੈਂ ਕਹਿੰਦਾ ਚਾਹੇ ਹੱਥ ਨਾਲ ਦੱਬ ਲਾ ਬਾਈ, ਇੰਨਾ ਰੈਲਾ ਕਲੱਚ ਆ।
ਚਲੋ ਸਹੀ ਗੱਲ ਹੈ।
ਹਾਂਜੀ ਹਾਂ, ਵਧੀਆ ਚੀਜ਼ ਆ ਬਾਈ ਪੂਰੀ।
ਬਈ ਹਜੇ ਇਹਦਾ ਫਿਰ ਨੰਬਰ ਨੰਬਰ ਕਿੱਥੋਂ ਦਾ ਹੋਊ ਯਾਰ ਇੰਗਲੈਂਡ ਇਹਦੇ?
ਨੰਬਰ ਪੰਜਾਬ ਲੱਗਿਆ ਬਾਈ। ਹਾਂਜੀ, ਪੰਜਾਬ ਨੰਬਰ ਆ ਬਾਈ।
ਮੈਂ ਕਿਹਾ ਟਰੈਕਟਰ ਦਾ ਇੰਗਲੈਂਡ ਦਾ ਆਪਾਂ ਨੰਬਰ ਵੀ ਪੁੱਛ ਲਈਏ।
ਨਹੀਂ ਨਹੀਂ, ਪੰਜਾਬ ਨੰਬਰ ਆ ਬਾਈ। ਉੱਨੀ ਸੌ ਸੱਤਰ ਮਾਡਲ ਆ, ਨਵਾਂ ਕਢਾਇਆ ਹੋਇਆ ਬੰਦਿਆਂ ਨੇ।
ਅੱਛਾ ਜੀ, ਨਵਾਂ ਕਢਵਾਇਆ ਹੋਇਆ।
ਹਾਂਜੀ ਹਾਂਜੀ ਹਾਂ ਹਾਂ ਜੀ
ਓਕੇ, ਤੇ ਲਓ ਮਿੱਤਰੋ, ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ।
ਹਾਂ,
ਜੇਕਰ ਚੰਗੀ ਲੱਗੀ ਤਾਂ ਜਰੂਰ ਕਮੈਂਟ ਚੰਗਾ ਕਰਿਓ, ਕਿਉਂਕਿ ਜੇਕਰ ਕਿਸੇ ਪਿੰਡ ਦੇ ਵਿੱਚ ਇਹਦੇ ਨਾਲ ਦਾ ਟਰੈਕਟਰ ਹੈਗਾ ਤਾਂ ਵੀ ਦੱਸਿਓ, ਆਪਾਂ ਉਹਦੀ ਵੀ ਬਾਈ ਵੀਡੀਓ ਕਰਕੇ ਆਵਾਂਗੇ, ਹਨਾ?
ਤਾਂ ਵੀ ਜ਼ਰੂਰ, ਬਿਲਕੁਲ, ਤਾਂ ਵੀ ਜ਼ਰੂਰ, ਬਿਲਕੁਲ ਵੀਰੇ।
ਤੇ ਦੇਖਾਂਗੇ ਵੀ ਪੰਜਾਬ ਦੇ ਵਿੱਚ ਇਹਦੇ ਨਾਲ ਦੇ ਕਿੰਨੇ ਕੁ ਟਰੈਕਟਰ ਨੇ, ਹਨਾ?
ਪੁਰਾਣੀਆਂ ਚੀਜ਼ਾਂ ਕਿੰਨੇ ਕੁ ਟਰੱਕ।
ਤੇ ਇਹਦਾ ਨਾਮ ਹੈਗਾ ਐਮਸੀ ਕੋਰਨਿਕ, ਕੋਰਮਿਕ, ਹਨਾ ਜੀ?
ਸਹੀ। ਹਾਂਜੀ ਹਾਂਜੀ ਬਿਲਕੁਲ। ਦੋ ਸੌ ਛਿਹੱਤਰ ਨੰਬਰ ਹੈ, ਦੋ ਸੌ ਛਿਹੱਤਰ ਨੰਬਰ ਹੈ ਇਹਦਾ, ਜਾਣੀ ਡੀਜ਼ਲ।
ਹਾਂ, ਸੱਤਰ ਮਾਡਲ ਹੈ। ਹਾਂ, ਓਕੇ, ਦੋ ਸੌ ਛਿਹੱਤਰ ਡੀਜ਼ਲ,
ਹਾਂਜੀ ਹਾਂ, ਇਹ ਭਰ ਕੇ YouTube ਤੇ ਜਾਂ Google ਤੇ ਸਰਚ ਮਾਰ ਸਕਦੇ ਹੋ।
ਠੀਕ ਆ।
ਹਾਂਜੀ ਹਾਂਜੀ ਵੀਰੇ।
ਤੇ ਲਓ ਮਿੱਤਰੋ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਕਰ ਦਿਓ ਵੀਡੀਓ ਸ਼ੇਅਰ ਜੀ। ਬੜੀ ਮਿਹਰਬਾਨੀ, ਧੰਨਵਾਦ।